ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਜੀ ਡਾਕਟਰ ਸਾਹਿਬ, ਅਗਲੇ ਮੁੱਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਕੁਝ ਮੈਸੇजेस ਮੈਂ ਨਹੀਂ ਪੜ੍ਹ ਸਕਾਂਗਾ, ਮੈਂ ਨਾਂ ਜ਼ਰੂਰ ਜਿਹੜਾ ਐਕਨੋਲਜ ਕਰਦਾ। ਮੋਹਨ ਬੋਇਲ, ਰਣਜੀਤ ਸਿੰਘ, ਕੁਲਦੀਪ ਸਿੰਘ ਖੰਭ, ਕਾਸਿਮ ਘੁੰਮਣ, ਕਿਰਨਦੀਪ ਸਿੰਘ ਮਾਨ, ਬਸ਼ਰਤ ਅਲੀ ਤੇ ਸਲੀਮ ਅਹਿਮਦ ਮਲਿਕ, ਇਹਨਾਂ ਸਾਰਿਆਂ ਨੇ ਫਤਿਹ ਅਰਜ਼ ਕੀਤੀ ਹੈ ਔਰ ਬੜੇ ਪੋਜ਼ਿਟਿਵ ਕਮੈਂਟ ਕੀਤੇ ਨੇ।
ਜੀ
ਹਿੰਦੂਤਵਾ ਦਾ ਕਾਫਲਾ ਕਿਸ ਪਾਸੇ ਨੂੰ ਜਾ ਰਿਹਾ ਹੈ? ਜ਼ਾਹਰ ਹੈ ਸ਼ਿਵ ਸੈਨਾ, ਜਿਹਦਾ ਬਾਲ ਠਾਕਰੇ ਹਿਟਲਰ ਦੀ ਵਿਚਾਰਧਾਰਾ, ਜਿਹੜਾ ਅੱਜ ਉਹਦਾ ਮੁੰਡਾ ਹੋਏ ਜਾਂ ਉਹਦਾ ਭਤੀਜਾ ਹੋਏ ਰਾਜ ਠਾਕਰੇ, ਉਹ ਡਿਸਾਈਡ ਕਰ ਨਵ ਨਿਰਮਾਣ ਸੈਨਾ ਕਿਹੜੀ ਫਿਲਮ ਰਿਲੀਜ਼ ਕਰਨੀ ਹੈ, ਕਿਹੜੀ ਨਹੀਂ ਹੋਣ ਦੇਣੀ। ਪਾਕਿਸਤਾਨੀ ਕਲਾਕਾਰ ਤਾਂ ਕੱਢੇ ਹੀ ਕੱਢੇ ਨੇ, ਉਹਨਾਂ ਤੋਂ ਵੀ ਜਿਹੜੇ ਉਹਨਾਂ ਜਿਹਨਾਂ ਉਹਨਾਂ ਨੇ ਫਿਲਮਾਂ ਕੀਤੀਆਂ ਪੰਜ ਪੰਜ ਕਰੋੜ ਲੈ ਕੇ ਰਿਲੀਜ਼ ਕਰਨ ਦਾ, ਉੱਥੇ ਕੋਈ ਹਕੂਮਤ ਨਹੀਂ ਹੈ। ਮਹਾਰਾਸ਼ਟਰ ਬਿਲਕੁਲ ਜਿਹੜਾ ਉਹ ਸ਼ਿਵ ਸੈਨਾ ਦੇ ਗੁੰਡਿਆਂ ਦੇ ਹਵਾਲੇ ਕੀਤਾ ਹੋਇਆ। ਔਰ ਦੂਸਰੇ ਪਾਸੇ ਜਿਸ ਅੰਦਾਜ਼ ਦੇ ਵਿੱਚ ਜਿਵੇਂ ਸ਼ਿਵਾਜੀ ਨੂੰ, ਹਾਲਾਂ ਤੁਸੀਂ ਮੈਂ ਕੋਈ ਨਾ ਪੱਖੀ ਨਹੀਂ ਕਹਿਣਾ ਚਾਹੁੰਦਾ, ਬਈ ਇੱਕ ਬਹਾਦਰ ਆਦਮੀ ਸੀ ਔਰ ਸ਼ੂਦਰਾਂ ਚੋਂ ਆਇਆ, ਮਰਾਠੇ ਜਿਹੜੇ ਨੇ ਇਹ ਉਸ ਲੈਵਲ ਤੇ ਸੀ, ਆਪਣੇ ਲੋਕਾਂ ਨੂੰ ਉਹਨੇ ਸੰਗਠਿਤ ਕੀਤਾ। ਸਮਰੱਥ ਰਾਮਦਾਸ ਉਹਦਾ ਗੁਰੂ ਸੀ, ਉਹਦੀ ਮਾਂ ਜੀਜਾ ਬਾਈ ਦਾ, ਔਰ ਸਮਰੱਥ ਰਾਮਦਾਸ ਦਾ ਟਾਕਰਾ ਗੁਰੂ ਹਰਗੋਬਿੰਦ ਸਾਹਿਬ ਦੇ ਨਾਲ ਜਦੋਂ ਮਿਲਣ ਆਇਆ ਤੇ ਉਹੀ ਗੁਰੂ ਸਾਹਿਬ ਦਾ ਸ਼ਸਤਰ ਗਰੀਬ ਕੀ ਰੱਖਿਆ ਜਰਵਾਣੇ ਕੀ ਪੱਖਿਆ, ਉਸ ਤੋਂ ਉਹ ਪ੍ਰੇਰਿਤ ਹੋਇਆ।
ਜੀ
ਸੋ ਉਹ ਇੱਕ ਐਡਮਾਇਰਿੰਗ ਪਾਰਟ ਹੈ, ਪਰ ਉਹ ਇੱਕ ਆਮ ਜਿਹੜਾ ਹੈ ਉਹਨੇ ਧੋਖੇ ਨਾਲ ਅਫਜ਼ਲ ਖਾਨ ਨੂੰ ਮਾਰਿਆ, ਜਿਹੜਾ ਔਰੰਗਜ਼ੇਬ ਦਾ ਦੂਤ ਗਿਆ ਉਹਦੇ ਨਾਲ ਗੱਲ ਕਰਨ। ਔਰ ਗੁਜਰਾਤੀਆਂ ਨੂੰ ਕਦੇ ਪੁੱਛ ਕੇ ਦੇਖੋ ਵੀ ਸ਼ਿਵਾਜੀ ਦੇ ਥੱਲੇ ਜਿਹੜੀਆਂ ਫੌਜਾਂ ਸੀ ਉਹ ਕਿਵੇਂ ਜ਼ੁਲਮ ਵੀ ਕਰਦੇ ਰਹੇ, ਲੁਟੇਰਿਆਂ ਵਾਲੇ ਸਾਰੇ ਟ੍ਰੇਟ ਵੀ ਸੀ।
ਜੀ
ਪਰ ਹੌਲੀ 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 ਸ਼ਿਵਾਜੀ ਨੂੰ ਇਹ ਰੱਬ ਦੇ ਲੈਵਲ ਤੇ ਲਿਆ ਕੇ ਇਹਨਾਂ ਨੇ ਖੜਾ ਕਰ ਦਿੱਤਾ। ਇੱਕ ਤਾਂ ਮਹਾਰਾਸ਼ਟਰ ਵਿਧਾਨ ਸਭਾ ਨੇ ਪਾਸ ਕੀਤਾ ਪਿਛਲੇ ਦਿਨਾਂ 'ਚ ਰੈਜ਼ੋਲੂਸ਼ਨ ਕਿ ਵੀ ਜਿੱਥੇ ਵੀ ਹੁਣ ਸ਼ਿਵਾਜੀ ਨੂੰ ਲਿਖਣਾ, ਇੱਕ ਤਾਂ ਛਤਰਪਤੀ ਲਿਖਦੇ ਸੀ, ਛੱਤਰ ਸਿਰ ਦੇ ਉੱਤੇ ਜਿਹੜਾ ਕੈਨੋਪੀ ਹੈ ਉਹਨੂੰ ਛਤਰਪਤੀ ਕਹਿੰਦੇ ਨੇ, ਕਿਉਂਕਿ ਸ਼ੂਦਰ ਹੋਣ ਦੇ ਨਾਤੇ ਉਹਦਾ ਪਹਿਲਾਂ ਕੋਰੋਨੇਸ਼ਨ ਨਹੀਂ ਸੀ ਕਰ ਰਹੇ ਬ੍ਰਾਹਮਣ। ਉਹ ਕਿਹਾ ਜੀ ਤਾਂ ਸ਼ੂਦਰ ਹੈ, ਉਹ ਪਤਾ ਨਹੀਂ ਕੀ ਉਹਨਾਂ ਨੇ ਕਿੰਨੀ ਦਕਸ਼ਣਾ ਦਿੱਤੀ, ਕਿੱਥੇ ਜਾ ਜਾ ਕੇ ਨਹਾਤਾ ਹੋਇਆ, ਉਹ ਬੜਾ ਫਖਰ ਮਹਿਸੂਸ ਕਰਦੇ ਸੀ ਅਸੀਂ ਛਤਰਪਤੀ ਕਹਿਣਾ।
ਜੀ
ਤੇ ਹੁਣ ਉਹ ਕਹਿੰਦੇ ਨੇ ਸ਼ਿਵਾਜੀ ਦੇ ਜਿਹੜਾ ਮਹਾਰਾਸ਼ਟਰ ਅਸੈਂਬਲੀ ਦਾ ਮਹਾਰਾਜ ਛਤਰਪਤੀ ਸ਼ਿਵਾਜੀ ਮਹਾਰਾਜ ਦੇ ਨਾਂ ਨਾਲ ਹੀ ਉਹਨਾਂ ਨੂੰ ਸੰਬੋਧਨ ਕੀਤਾ ਜਾਏਗਾ। ਔਰ ਇਹ ਹੁਣ ਇੱਕ ਪਾਸੇ ਡੀਮੋਨੇਟਾਈਜੇਸ਼ਨ ਦੇ ਨਾਂ ਥੱਲੇ ਉੱਥੇ ਕੀ ਚੱਲ ਰਿਹਾ ਹੈ, ਲੋਕਾਂ ਦੀਆਂ ਕੀ ਡਿਫੀਕਲਟੀਜ਼ ਨੇ, ਕਿਸਾਨ ਆਤਮਘਾਤ। ਹੁਣ ਉਸੇ ਮਹਾਰਾਸ਼ਟਰ ਦੇ ਵਿੱਚ ਵਿਦਰਭਾ ਰੀਜਨ ਹੈ ਜਿਹਦੇ ਵਿੱਚ ਵੱਡੀ ਗਿਣਤੀ ਮਰਾਠੇ ਹੈ ਜੋ ਆਤਮਘਾਤ ਕਰ ਰਹੇ ਨੇ ਕਿਸਾਨ। ਔਰ ਇਹ ਖਬਰ ਹੈ, amidst demonetization chaos and cash crunch, rupees three thousand six hundred crore to be spent on Shivaji Memorial to be built off Bombay Mumbai coast. ਛੱਤੀ ਸੌ ਕਰੋੜ ਰੁਪਏ ਦੀ ਕਾਸਟ ਨਾਲ ਜਿਹੜਾ ਉਹ ਉਹਦਾ ਬੁੱਤ ਲਾ ਰਹੇ ਨੇ ਉਹਦਾ। ਔਰ ਮੋਦੀ ਜਿਹੜਾ ਉਹਦਾ ਫਾਊਂਡੇਸ਼ਨ ਸਟੋਨ ਜਿਹੜਾ ਉਹ ਸ਼ਿਵਾਜੀ ਮੈਮੋਰੀਅਲ ਪ੍ਰੋਜੈਕਟ ਅਰੇਬੀਅਨ ਸੀ ਦੇ ਵਿੱਚ ਚੌਵੀ ਦਸੰਬਰ ਨੂੰ ਇਹ ਜਿਹੜਾ ਇਸ ਦਾ ਉਹਨੇ ਫਾਊਂਡੇਸ਼ਨ ਸਟੋਨ ਰੱਖਣਾ। ਔਰ ਇਹ ਚੀਫ ਮਿਨਿਸਟਰ ਉਹਨਾਂ ਦਾ ਕਹਿ ਰਿਹਾ, Devendra Fadnavis made the announcement in the Legislative Assembly, holy water from more than seventy rivers and holy soil from Maharashtra's forts will be used at the ceremony. ਕਿ ਸੱਤਰ ਨਦੀਆਂ ਜਿਹੜੀਆਂ ਨੇ, ਸਿਰਫ ਹਿੰਦੁਸਤਾਨ ਦੀਆਂ ਸੱਤਰ ਹੀ ਨਦੀਆਂ ਪਵਿੱਤਰ ਨੇ? ਮੈਨੂੰ ਤਾਂ ਲੱਗਦਾ ਸੀ ਹਰ ਨਦੀ ਪਵਿੱਤਰ ਹੈ ਇਹਨਾਂ ਦੀ। ਉਹ ਸਾਰਿਆਂ ਚੋਂ, ਨਾਲਿਆਂ ਚੋਂ ਵੀ ਕੱਢੋ ਪਾਣੀ, ਉਹ ਵੀ ਲੈ ਕੇ ਜਾਓ।
ਜੀ।
ਔਰ ਹਰ ਕਿਲੇ ਦਾ ਜਿਹੜਾ ਕਿਲਾ ਹੈ, ਉਹ ਹਰ ਹੋਲੀ ਹੈ, ਉਸ ਨੂੰ ਜਿਹੜਾ ਕੀਤਾ ਜਾਏਗਾ। A Shivaji Maharaj statue will be placed on proposed island on fifteen point nine six hectares of reclaimed land. ਜ਼ਮੀਨ ਲਈ ਅਰੇਬੀਅਨ ਸੀ ਚੋਂ, ਉਹਦੇ ਚ ਇੰਨੇ ਹੈਕਟੇਅਰ ਚ ਬਣੇਗਾ। The work will be done in two phases. In the first phase, which will cost rupees two thousand three hundred crore, a Tulja Bhavani Mandir, eight museums, an exhibition gallery, an amphitheater, a helipad and a hospital will be built. ਹੁਣ ਇਹ ਤੁਸੀਂ ਅੰਦਾਜ਼ਾ ਲਾ ਲਓ ਕਿ ਵੀ ਕਿਸਾਨ ਆਤਮਘਾਤ ਕਰ ਰਹੇ, ਪਰ ਇਹ ਜਿਹੜਾ ਝੂਠਾ ਹਿੰਦੂ ਪ੍ਰਾਈਡ, ਇਹੀ ਕੁਛ ਉਹਨਾਂ ਨੇ ਬਾਹਰਲੇ ਆ ਕੇ ਲੁੱਟ ਰਹੇ ਸੀ। ਇਹ ਸੀ ਜੀ ਮੰਦਰ ਬਣਾ, ਰਾਜੇ ਇਹਨਾਂ ਦੇ ਮੰਦਰ ਬਣਾਉਣ ਤੇ ਲੱਗੇ ਹੋਏ ਸੀ।
ਜੀ।
ਔਰ ਉਹਦੇ ਚ ਈਵਨ ਜਿਹੜਾ ਲਿਖਣ ਵਾਲਾ ਆਰਟੀਕਲ ਹੈ, ਟੀ ਐਨ ਐਨ ਦੀ ਨਿਊਜ਼ ਸਟੋਰੀ ਹੈ, ਉਹਨੇ ਕਿਹਾ, "Just imagine if that three thousand six hundred crore can be used to feed or clothe those in real need. But hey, that may not get so much publicity, right? We are not, we are not sure the great Shivaji would have agreed though." ਕਿ ਵੀ ਜੇ ਸ਼ਿਵਾਜੀ ਆਪ ਹੁੰਦਾ, ਉਹ ਕਿੰਨਾ ਕੁ ਐਗਰੀ ਕਰਦਾ। ਉਹਨਾਂ ਨੇ ਕਿਹਾ ਕਿ ਜੀ ਇਹ ਜਿਹੜੇ ਨੇ ਇਹ ਜੇ ਗਰੀਬਾਂ ਨੂੰ ਖਾਣ ਔਰ ਉਹਨਾਂ ਦੀਆਂ ਲੋੜਾਂ ਤੇ ਹੁੰਦਾ ਤੇ ਸ਼ਾਇਦ ਉਹਨਾਂ ਦਾ ਕੋਈ ਭਲਾ ਹੁੰਦਾ, ਪਰ ਉਹਨਾਂ ਨੇ ਕਿਹਾ ਜੀ ਉਹਦੇ ਚੋਂ ਪਬਲਿਸਿਟੀ ਤਾਂ ਨਹੀਂ ਨਿਕਲਣੀ। ਸੋ ਹੁਣ ਇੱਕ ਪਾਸੇ ਪਟੇਲ ਦਾ ਦੁਨੀਆ 'ਚ ਸਭ ਤੋਂ ਉੱਚਾ ਬੁੱਤ ਗੁਜਰਾਤ 'ਚ ਲਾਣ ਦੇ ਨਾਂ ਥੱਲੇ, ਭਾਰਤ ਭਰ ਦੇ ਘਰਾਂ 'ਚੋਂ ਲੋਹਾ ਇਕੱਠਾ ਕਰਨ ਦੇ ਨਾਂ ਥੱਲੇ ਕਿੰਨੇ ਹਜ਼ਾਰ ਕਰੋੜ ਦਾ ਪ੍ਰੋਜੈਕਟ ਜਿਹੜਾ ਇਹ ਗੁਜਰਾਤ 'ਚ ਆਪ, ਮਹਾਰਾਸ਼ਟਰ ਦੇ ਵਿੱਚ ਮਰਾਠਿਆਂ ਨੂੰ ਸ਼ਿਵਾਜੀ ਮਹਾਰਾਜ ਨੂੰ ਰੱਬ ਬਣਾਤਾ ਉਹਨਾਂ ਨੂੰ।
ਜੀ।
ਫਿਰ ਵੋਟਾਂ ਮਰਾਠਿਆਂ ਦੀਆਂ ਲਓ, ਦੇਖੋ ਜੀ ਅਸੀਂ ਸ਼ਿਵਾਜੀ ਮਹਾਰਾਜ ਨੂੰ ਕਿੱਥੇ ਪਹੁੰਚਾ ਦਿੱਤਾ। ਤੇ ਉਧਰ ਪਟੇਲ ਨੂੰ ਜਿਹੜਾ ਉਹ ਨਹਿਰੂ ਤੋਂ ਨੂੰ ਥੱਲੇ ਸੁੱਟ ਕੇ ਜੀ ਉਹ ਰੀਅਲ ਪ੍ਰਾਈਮ ਮਿਨਿਸਟਰ ਮਟੀਰੀਅਲ ਸੀ। ਔਰ ਉਹੀ ਪਟੇਲ ਜਿਹਨੇ ਆਰਐਸਐਸ ਬੈਨ ਕੀਤਾ ਸੀ ਕਿ ਭਾਈ ਇਹਨਾਂ ਨੇ ਗਾਂਧੀ ਮਾਰਿਆ।
ਜੀ।
ਸੋ ਹੋਰ ਹੋਰ ਨਾਜ਼ੀਆਂ ਨੇ ਕੀ ਕੀਤਾ ਸੀ? ਤੁਸੀਂ ਫਾਲਸ ਦੇ ਵਿੱਚ ਆਪਣੀ ਗੋਰੀ ਰੇਸ ਨੂੰ ਸਿਰ ਤੇ ਚੁੱਕੋ ਕਿ ਜੀ ਇਹ ਬਲੂ ਆਈਜ਼, ਬਲੌਂਡ ਹੇਅਰ, ਇਹ ਬਹੁਤ ਵੱਡੀ ਗੱਲ ਹੈ, ਔਰ in the end of the day ਫਿਰ ਜੋ ਨਾਜ਼ੀਆਂ ਦਾ ਹੋਇਆ, ਇਹੀ ਹਾਲ ਹਿੰਦੂਤਵਾ ਉਹੀ ਜਿਹੜੇ ਬਿਲਕੁਲ ਨਿਕੰਮੀਆਂ ਚੀਜ਼ਾਂ ਨੇ ਉਹਨੂੰ ਸਿੰਬਲ ਆਫ ਪ੍ਰਾਈਡ ਖੜਾ ਕਰੋ, ਉਧਰ ਸ਼ਿਵਾਜੀ ਨੂੰ ਚੁੱਕ ਰਹੇ ਨੇ ਤੇ ਸਾਡੇ ਬਾਦਲ ਜਿਹੜੇ ਨੇ ਉਹ ਮੱਥੇ ਤੇ ਤਿਲਕ ਲਾ ਕੇ ਨਾਰੀਅਲ ਤੋੜ ਕੇ ਜਿਹੜੀ ਸਿੱਖੀ ਦਾ ਵਿਰਸਾ ਹੈ ਉਹਨੂੰ ਤਬਾਹ ਕਰ ਰਹੇ ਨੇ।
ਜੀ
ਇਹ ਫਰਕ ਹੁੰਦਾ ਹੈ ਕਿ ਤੁਹਾਡੀ ਜਦੋਂ ਜ਼ਹਿਨੀਅਤ ਵਿਕ ਜਾਂਦੀ ਹੈ, ਜਦੋਂ ਤੁਹਾਡੇ ਅੰਦਰ ਗੁਲਾਮੀ ਵਾੜ ਦਿੱਤੀ ਜਾਂਦੀ ਹੈ, ਤੇ ਇੱਕ ਪਾਸੇ ਜਿਨ੍ਹਾਂ ਦਾ ਇਸ ਵੇਲੇ ਟਾਈਡ ਹੈ ਉਹ ਕਿਵੇਂ ਆਪਣੀ ਮਿੱਟੀ ਨੂੰ ਸੋਨਾ ਬਣਾ ਰਹੇ ਨੇ, ਤੇ ਜਿਹੜਾ ਸਾਡਾ ਸੋਨੇ ਵਰਗਾ ਇਤਿਹਾਸ ਹੈ ਉਹਨੂੰ ਬਰਬਾਦ ਕਰਕੇ ਮਿੱਟੀ ਆਪਣੇ ਸਿਰ 'ਚ ਪਵਾ ਰਹੇ ਨੇ। ਇਹ ਫਰਕ ਹੈ ਗੁਲਾਮੀ ਔਰ ਆਜ਼ਾਦੀ ਦਾ।
ਜੀ ਡਾਕਟਰ ਸਾਹਿਬ, ਬਿਲਕੁਲ। ਹੁਣ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸ ਦਿਓ ਅੱਜ ਦਾ ਵਿਚਾਰ।
ਅੱਜ ਦੇ ਵਿਚਾਰ ਲਈ ਅਸੀਂ ਭਾਈ ਗੁਰਦਾਸ ਜੀ ਦੇ ਕਵਿਤ ਨੰਬਰ ਇੱਕ ਸੌ ਛਪੰਜਾ ਨੂੰ ਚੁਣਿਆ। ਬ੍ਰਿਜ ਭਾਸ਼ਾ ਦਾ ਇੱਕ ਕਵਿਤ ਹੈ। ਜੈਸੇ ਜੈਸੇ ਰੰਗ ਸੰਗ ਮਿਲਤ ਸਿਤੰਬਰ ਹੋਏ, ਤੈਸੇ ਤੈਸੇ ਰੰਗ ਅੰਗ ਅੰਗ ਲਪਟਾਏ ਹੈ। ਭਗਵਤ ਕਥਾ ਅਰਪਨ ਕੋ ਧਾਰਨੀਕ, ਲਿਖਤ ਕ੍ਰਿਤਾਸ ਪੱਤਰ ਬੰਦ ਮੋਖ ਤਾਏ ਹੈ। ਸੀਤ ਗ੍ਰੀਖ ਮਾਦ ਬਰਖਾ ਤ੍ਰਿਵਿਧ ਬਰਖ ਮੈਂ, ਨਿਸ ਦਿਨ ਹੋਏ ਲਘੂ ਦੀਰਘ ਦਿਖਾਏ ਹੈ। ਤੈਸੇ ਚਿੱਤ ਚੰਪਲ ਪੌਣ ਗੌਣ ਗਤ, ਸੰਗਮ ਸੁਗੰਧ ਬਿਰਗੰਧ ਪ੍ਰਗਟਾਏ ਹੈ।
ਜੀ।
ਜਿਵੇਂ ਭਾਈ ਸਾਹਿਬ ਦਾ ਸਟਾਈਲ ਹੈ ਕਿ ਉਹ ਅਲੰਕਾਰ ਇਸਤੇਮਾਲ ਕਰਕੇ ਅਖੀਰਲੀ ਲਾਈਨ ਦੇ ਵਿੱਚ ਮੈਸੇਜ ਦਿੰਦੇ ਨੇ। ਉਹ ਕਹਿੰਦੇ ਨੇ ਕਿ ਭਾਈ ਦੇਖੋ, ਕੱਪੜੇ ਦਾ ਜੇ ਚਿੱਟਾ ਰੰਗ ਹੈ ਤੇ ਉਹਨੂੰ ਤੁਸੀਂ ਜਿਸ ਰੰਗ ਦੇ ਨਾਲ ਵੀ ਮਿਲਾ ਦਿਓਗੇ, ਸਤੰਬਰ ਚਿੱਟੇ ਰੰਗ ਦਾ, ਤੈਸੇ ਤੈਸੇ ਰੰਗ ਅੰਗ ਅੰਗ ਲਪਟਾਏ ਹੈ। ਉਹਨੂੰ ਕਾਲਾ, ਹਰਾ, ਪੀਲਾ, ਨੀਲਾ, ਭੂਰਾ ਜੋ ਮਰਜ਼ੀ ਕਰ ਦਿਓ, ਕੱਪੜੇ ਦਾ ਬੇਸ ਤਾਂ ਚਿੱਟਾ ਹੈ, ਸਤੰਬਰ ਹੈ, ਪਰ ਜਿਸ ਰੰਗ 'ਚ ਤੁਸੀਂ ਰੰਗੋਗੇ ਉਹ ਜਿਹਾ ਰੰਗ ਦਾ ਉਹ ਕੱਪੜਾ ਬਣ ਜਾਂਦਾ ਹੈ। ਇਸੇ ਤਰ੍ਹਾਂ ਉਹਨਾਂ ਨੇ ਕਿਹਾ ਕਿ ਵੀ ਇਹ ਹਿੰਦੂਆਂ ਨੇ ਇਹ ਜਿਹੜਾ ਇੱਕ ਕ੍ਰਿਤਾਸ ਪਲਾਂਟ ਹੁੰਦਾ, ਉਹਦੇ ਲੀਵਸ ਨੂੰ, ਉਹਦੇ ਪੱਤਿਆਂ ਨੂੰ ਬੜਾ ਬਦਸ਼ਗਨ ਕਿਹਾ ਕਿ ਬਦਸ਼ਗਨੀ ਵਾਲੇ ਨੇ, ਅਪਸ਼ਗਨੀ ਨੇ।
ਜੀ
ਉਹਨਾਂ ਨੇ ਕਿਹਾ ਵੀ ਜੇ ਉਹਦੇ ਉੱਤੇ ਭਗਵਤ ਗੀਤਾ ਲਿਖ ਦਿਓ, ਹੁਣ ਜਿਹੜਾ ਜਿਹੜਾ ਹਿੰਦੂਆਂ ਨੇ ਪ੍ਰਚਾਰਿਆ ਜੀ ਭਗਵਤ ਗੀਤਾ ਪੜ੍ਹਨ ਵਾਲਾ ਮੁਕਤੀ ਮੁਕਤੀ ਹੁੰਦਾ ਹੈ, ਉਸ ਨੂੰ ਮੁਕਤੀ ਮਿਲਦੀ ਹੈ, ਤਾਂ ਉਹਨਾਂ ਨੇ ਕਿਹਾ ਕਿ ਜੇ ਕ੍ਰਿਤਾਸ ਦੇ ਪੱਤਿਆਂ ਦੇ ਉੱਤੇ ਗੀਤਾ ਲਿਖੀ ਹੋਏ ਤਾਂ ਫਿਰ ਕੋਈ ਨਹੀਂ ਕਹੇਗਾ ਕਿ ਇਹ ਕ੍ਰਿਤਾਸ ਦੇ ਪੱਤਰ ਨੇ, ਉਹਦਾ ਹੋਏਗਾ ਜੀ ਭਗਵਤ ਗੀਤਾ ਇਹ ਮੁਕਤ ਕਰਨ ਵਾਲੀ ਹੈ।
ਜੀ
ਇਸੇ ਤਰ੍ਹਾਂ ਭਾਈ ਸਾਹਿਬ ਨੇ ਕਿਹਾ ਵੀ ਸਰਦੀ ਹੋਏ, ਗਰਮੀ ਹੋਏ, ਮੀਂਹ ਹੋਏ, ਇਹ ਤਿੰਨੋਂ ਹੀ ਜਿਹੜੀਆਂ ਸਮਰ ਰੇਨ ਸੀਜ਼ਨ ਜਿਹੜੇ ਨੇ ਇਹਨਾਂ ਦੇ ਵੇਰਿੰਗ ਰੰਗ ਹੁੰਦੇ ਨੇ। ਨਿਸ ਦਿਨ ਹੋਏ ਲਗ ਦੀਰਘ ਦਿਖਾਏ ਹੈ। ਇਸੇ ਤਰ੍ਹਾਂ ਦਿਨ ਤੇ ਰਾਤ ਇਹਨਾਂ ਤਿੰਨਾਂ ਵੈਦਰਸ ਦੇ ਵਿੱਚ ਕਦੇ ਛੋਟੇ ਹੋ ਜਾਂਦੇ ਨੇ, ਕਦੇ ਵੱਡੇ ਹੋ ਜਾਂਦੇ ਨੇ। ਦਿਨ ਰਾਤ ਤਾਂ ਉਹੀ ਰਹਿੰਦੇ ਨੇ, ਪਰ ਮੌਸਮ ਦੇ ਪ੍ਰਭਾਵ ਥੱਲੇ ਕਦੇ ਸੂਰਜ ਦਾ ਚੜ੍ਹਨ ਦਾ ਵਕਤ ਔਰ ਲੱਥਣ ਦਾ ਵਕਤ ਛੋਟਾ ਵੱਡਾ ਹੋਣਾ ਦਿਨ ਰਾਤ ਨੂੰ ਵੱਡਾ ਕਰਦਾ।
ਜੀ
ਤੈਸੇ ਚਿੱਤ ਚੰਪਲ ਚਪਲ ਪੌਣ ਗਤ, ਉਹਨਾਂ ਨੇ ਕਿਹਾ ਵੀ ਇਸ ਤਰੀਕੇ ਨਾਲ ਸਾਡਾ ਮਨ ਜਿਹੜਾ ਜਿਵੇਂ ਹਵਾ ਕਦੇ ਤੇਜ਼ ਹੁੰਦੀ ਹੈ, ਕਦੇ ਘੱਟ ਹੁੰਦੀ ਹੈ, ਸਾਡਾ ਮਨ ਚੰਚਲ ਹੈ ਹਵਾ ਵਾਂਗ। ਤੈਸੇ ਚਿੱਤ ਚੰਪਲ ਚਪਲ ਪੌਣ ਗੌਣ ਗਤ, ਜਿਵੇਂ ਹਵਾ ਦੀ ਗਤੀ ਵੱਧਦੀ ਘਟਦੀ ਹੈ, ਇਸੇ ਤਰ੍ਹਾਂ ਸਾਡਾ ਮਨ ਕਬਹੂ ਜੀਅੜਾ ਊਭ ਚੜਤ ਹੈ, ਕਬਹੂ ਜਾਏ ਪਿਆਲੇ, ਲੋਭੀ ਜੀਅੜਾ ਥਿਰ ਨਾ ਰਹਿਤ ਹੈ, ਚਾਰੇ ਕੁੰਟਾਂ ਪਾ, ਕਦੇ ਸੱਤਵੇਂ ਅਸਮਾਨ ਤੇ ਕਦੇ ਸੱਤਵੇਂ ਪਤਾਲ 'ਚ ਵੜਿਆ ਹੁੰਦਾ।
ਜੀ ਥੱਲੇ।
ਸੋ ਭਾਈ ਸਾਹਿਬ ਯਾਦ ਕਰਵਾਉਂਦੇ ਨੇ, ਇਹ ਮਨ ਜਿਹੜਾ ਇਹ ਇਵੇਂ ਹੀ ਘੁੰਮਦਾ, ਪਰ ਸੰਗਮ ਸੁਗੰਧ ਬਿਰਗੰਧ ਪ੍ਰਗਟਾਏ ਹੈ, ਕਿ ਜੇ ਇਹ ਜਿਵੇਂ ਹਵਾ ਜੇ ਚੰਦਨ ਦੇ ਜਾਂ ਗੁਲਾਬ ਦੇ ਜਿੱਥੇ ਫੁੱਲ ਨੇ ਉਹਨਾਂ ਚੋਂ ਗੁਜ਼ਰ ਕੇ ਜਾਏਗੀ, ਤੇ ਜਿਹੜਾ ਉਸ ਹਵਾ ਦਾ ਨੂੰ ਮਾਣੇਗਾ ਉਸ ਨੂੰ ਗੁਲਾਬ ਦੇ ਫੁੱਲਾਂ ਦੀ ਖੁਸ਼ਬੂ ਆਏਗੀ ਜਾਂ ਚੰਦਨ ਦੀ ਖੁਸ਼ਬੂ ਆਏਗੀ। ਪਰ ਜੇ ਡੰਪ ਜਿੱਥੇ ਪਿਆ, ਡੰਪ ਕੀਤਾ ਹੋਇਆ ਗੰਦ, ਉੱਥੋਂ ਹਵਾ ਨਿਕਲੇਗੀ, ਜਿਹੜਾ ਉਹਦੇ ਦੂਜੇ ਪਾਸੇ ਖੜਿਆ ਉਹ ਨੱਕ ਦੇ ਉੱਤੇ ਰੁਮਾਲ ਰੱਖੇਗਾ, ਦੁਰਗੰਧ ਆਏਗੀ।
ਜੀ
ਸੋ ਇਸੇ ਤਰ੍ਹਾਂ ਜੇ ਸੰਗਤ ਚੰਗੀ ਮਿਲੇ, ਮਨ ਉਹੀ ਹੈ, ਚੰਚਲ ਹੈ, ਚਪਲ ਹੈ, ਪਰ ਜੇ ਸੰਗਤ ਚੰਗੀ ਮਿਲੇ ਤੇ ਜਿਵੇਂ ਚਿੱਟੇ ਰੰਗ ਦਾ ਕੱਪੜਾ ਜਿਸ ਰੰਗ 'ਚ ਰੰਗ ਲਓ ਉਵੇਂ ਦਾ ਹੋ ਜਾਂਦਾ ਹੈ। ਜਿਵੇਂ ਮਾੜੇ ਤੋਂ ਮਾੜਾ ਜਿਹੜਾ ਲੀਫ ਹੈ, ਪੱਤਾ ਹੈ, ਉਸ ਦੇ ਉੱਤੇ ਰੱਬ ਦਾ ਨਾਂ ਲਿਖ ਦਿਓ ਤੇ ਉਹ ਚੰਗਾ ਬਣ ਜਾਂਦਾ ਹੈ। ਜਿਵੇਂ ਮੌਸਮਾਂ ਦੇ ਨਾਲ ਦਿਨ ਛੋਟੇ ਤੇ ਵੱਡੇ ਹੁੰਦੇ ਨੇ, ਇਵੇਂ ਜੇ ਚੰਗੇ ਲੋਕਾਂ ਦੀ ਸੰਗਤ 'ਚ ਰਵਾਂਗੇ ਤੇ ਖੁਸ਼ਬੂ ਆਏਗੀ, ਜੀਵਨ ਦੇ ਅੰਦਰ ਵੀ ਉਹ ਜਿਹੀ ਤਬਦੀਲੀ ਆਏਗੀ। ਤੇ ਜੇ ਮੈਟੀਰੀਅਲਿਸਟਾਂ ਨਾਲ ਬੈਠੋਗੇ, ਦਿਨ ਰਾਤ ਉਹਨਾਂ ਨਾਲ ਬੈਠੋਗੇ ਜਿਹੜੇ ਕਹਿਣਗੇ ਜੀ ਮਿਲੀਅਨ ਦਾ ਘਰ ਲੈ ਲਿਆ, ਹੁਣ ਦੋ ਮਿਲੀਅਨ ਦਾ ਲੈਣਾ ਹੈ, ਹੁਣ ਇੱਕ ਵਪਾਰ ਇੱਥੇ ਹੈ ਉੱਥੇ ਹੈ, ਪਰ ਤੁਹਾਨੂੰ ਲੱਗੇਗਾ ਵੀ ਮੇਰੇ ਪੱਲੇ ਕੀ ਹੈ। ਔਰ ਜੇ ਤੁਸੀਂ ਉਹਨਾਂ ਦੀ ਸੰਗਤ 'ਚ ਬੈਠੋਗੇ ਜਿੱਥੇ ਭਲੇ ਦੀ ਗੱਲ ਹੈ, ਜਿੱਥੇ ਪੰਥ ਦੀ ਗੱਲ ਹੈ, ਸਿੱਖੀ ਦੀ ਗੱਲ ਹੈ, ਪਰਉਪਕਾਰ ਦੀ ਗੱਲ ਹੈ, ਸਰਬੱਤ ਦੇ ਭਲੇ ਦੀ ਗੱਲ ਹੈ, ਇਨਸਾਨੀਅਤ ਦੀ ਗੱਲ ਹੈ, ਤੇ ਫਿਰ ਤੁਹਾਡਾ ਵੀ ਮਨ ਕਰੇਗਾ ਕਿ ਭਾਈ ਬ੍ਰਹਮ ਗਿਆਨੀ ਪਰਉਪਕਾਰ ਉਮਾਹਾ, ਤੁਹਾਡੇ ਅੰਦਰ ਵੀ ਚਾਅ ਆਏਗਾ ਵੀ ਇਹ ਰੱਬ ਦਾ ਬੰਦਾ ਚੰਗੇ ਕੰਮ ਵੱਲ ਤੁਰਿਆ ਹੈ, ਇਹਦੀ ਧਨ ਵੱਲ ਦੌੜ ਨਹੀਂ ਹੈ, ਇਹ ਤਾਂ ਸਰਬੱਤ ਦਾ ਭਲਾ ਕਰਨਾ ਚਾਹੁੰਦਾ ਹੈ, ਹਰ ਇਨਸਾਨ ਦੀ ਖਿਦਮਤ ਕਰਨਾ ਚਾਹੁੰਦਾ ਹੈ।
ਜੀ ਜੀ
ਫਿਰ ਤੁਸੀਂ ਵੀ ਉਹ ਜੇ ਬਣਨ ਦੀ ਕੋਸ਼ਿਸ਼ ਕਰਦੇ ਹੋ। ਇਹ ਅੱਜ ਦਾ ਵਿਚਾਰ ਹੈ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਤੁਸੀਂ ਤੁਹਾਡੀ ਤਬੀਅਤ ਨਾ ਠੀਕ ਹੋਣ ਕਾਰਨ ਵੀ ਤੁਸੀਂ ਅੱਜ ਦਾ ਸ਼ੋਅ ਕੀਤਾ, ਨਾਲੇ ਆਪਣੇ ਵਿਚਾਰ ਸਾਡੇ।
ਨਹੀਂ, ਹੁਣ ਤਬੀਅਤ ਠੀਕ ਹੈ, ਅਜੇ ਨਾ ਮੈਨੂੰ ਬਿਮਾਰ ਦੇ ਖਾਤੇ 'ਚ ਰੱਖੋ।
ਨਹੀਂ, ਹੁਣ ਠੀਕ ਹੈ। ਨਹੀਂ, ਹੁਣ ਨਹੀਂ ਤੁਹਾਨੂੰ ਬਿਮਾਰ ਕਰਦੇ, ਬਟ ਆਪਾਂ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਹਾਂ ਕਿ ਤੁਸੀਂ ਠੀਕ ਰਹੋ ਤੇ ਪ੍ਰੋਗਰਾਮ ਵੀ ਕਰੋ।
ਨਾ ਨਾ ਬਿਮਾਰ।
ਤੇ ਨਾਲੇ ਆਪਾਂ ਆਪਣੇ ਦਰਸ਼ਕਾਂ ਦੀ ਜਾਣਕਾਰੀ ਲਈ ਫਿਰ ਇੱਕ ਵਾਰ ਉਹਨਾਂ ਨੂੰ ਦੱਸ ਦਈਏ ਕਿ ਤੁਸੀਂ ਟੀ ਵੀ ਚੁਰਾਸੀ ਨੂੰ ਦੇਖ ਸਕਦੇ ਹੋ ਟਾਈਮ ਵਾਰਨਰ ਰਾਹੀਂ, ਰੋਕੂ, ਜਾਦੂ box, R C N, Bell five Canada, Facebook, online online streaming, T V ਚੁਰਾਸੀ ਦੀ ਐਪ ਰਾਹੀਂ ਅਤੇ ਗਲੋਬਲ ਸੀ ਪੀ ਐਨ ਐਪ ਰਾਹੀਂ ਤੁਸੀਂ ਇਸ ਇਸ ਟੀ ਵੀ ਚੁਰਾਸੀ ਨੂੰ ਤੁਸੀਂ ਦੇਖ ਸਕਦੇ ਹੋ। ਤੇ ਡਾਕਟਰ ਸਾਹਿਬ, ਹੁਣ ਆਪਾਂ ਆਪਣੇ ਦਰਸ਼ਕਾਂ ਕੋਲ ਲੈਂਦੇ ਹਾਂ ਇਜਾਜ਼ਤ। ਵਿਊਅਰਸ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ। ਤੁਸੀਂ ਆਪਣੀ ਰਾਏ ਤੇ ਸੁਝਾਅ ਸਾਨੂੰ ਭੇਜਣਾ ਨਾ ਭੁੱਲਣਾ ਸਾਡੇ ਇਸ ਪਤੇ ਤੇ S O S at T V eighty four dot T V ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਕੱਲ ਦੁਬਾਰਾ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਆਪਣਾ ਸੁਣਾ ਗਿਆ ਤਾਂ ਦੇਖਦੇ ਰਹੋ ਟੀ ਵੀ ਚੁਰਾਸੀ। ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।